ਹਾਂਜੀ ਭਾਜੀ। ਹਾਂਜੀ ਭਾਜੀ।
ਜੋ ਕਿ ਪਿੱਛੇ ਦਿਨੀ ਸਾਡੇ ਲੁਧਿਆਣਾ ਵੈਸਟ ਤੋਂ ਜਿਹੜੇ ਐਮਐਲਏ ਗੁਰਪ੍ਰੀਤ ਗੋਗੀ ਜੀ ਨੇ, ਉਹਨਾਂ ਨੇ ਬਿਆਨ ਦਿੱਤਾ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਉਹ ਜਿੱਥੇ ਵੀ ਕਿਤੇ ਜਾਂਦੇ ਨੇ ਉਹਨਾਂ ਦਾ ਉਦਘਾਟਨ ਕਰਨਾ, ਪੱਗ ਥੱਲੋਂ 50 ਕੱਢਦੇ ਨੇ ਤੇ ਉਹ ਮੂਹਰੇ ਕਰਕੇ ਤੇ ਉਹਨੂੰ ਰੀਬਨ ਦੀ ਥਾਂ ਕੱਟ ਕੇ ਤੇ ਉਦਘਾਟਨ ਕਰਦੇ ਨੇ।
ਸੀਪੀ ਆਫਿਸ ਪਹੁੰਚੇ, ਹਾਂਜੀ।
ਤੇ ਬਹੁਤ ਬੜੀ ਮਾੜੀ ਗੱਲ ਹੈ ਕਿਸੇ ਦੀਆਂ ਧਾਰਮਿਕ ਭਾਵਨਾ ਭੜਕਾਉਣੀਆਂ। ਸਿੱਖ ਦੀ ਜਿਹੜਾ ਸਿਰ ਦਾ ਤਾਜ ਹੈ ਪੱਗ, ਆਪਾਂ ਕਿਸੇ ਦੀ ਪੱਗ 'ਤੇ ਕਮੈਂਟ ਕਰਨਾ ਤੇ ਬੜਾ ਮਾੜਾ। ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਅਸੀਂ ਦਰਖਾਸਤ ਦੇਣ ਆਏ ਹਾਂ ਸਾਰੇ ਅਸੀਂ ਕੌਂਸਲਰ ਇਕੱਠੇ ਹੋ ਕੇ ਵੀ ਇਹਦੇ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਗੋਗੀ ਜੀ ਨੇ ਉਹ ਜਨਤਕ ਤੌਰ 'ਤੇ ਮਾਫੀ ਮੰਗਣ ਇਸ ਗੱਲ ਦੀ। ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ ਤੇ ਪੋਲੀਟੀਕਲ ਬੰਦਾ ਤੇ ਤਜਰਬਾ ਹੋ ਗਿਆ, ਦੋ ਚਾਰ ਵਾਰ ਜਿਹੜਾ ਕੌਂਸਲਰ ਰਹਿ ਲਿਆ, ਚਲੋ ਹੁਣ ਐਮਐਲਏ ਬਣ ਗਏ, ਉਹਨਾਂ ਦਾ ਇੱਕ ਰਾਜਨੀਤਿਕ ਜੀਵਨ ਦਾ ਤਜਰਬਾ ਹੋ ਗਿਆ ਤੇ ਤਜਰਬੇ ਵਾਲਾ ਬੰਦਾ ਇਹੋ ਜਿਹੀ ਮਾੜੀ ਗੱਲ ਕਵੇ, ਮੈਂ ਤਾਂ ਉਹਨੂੰ ਬਹੁਤ ਮਾੜਾ ਸਮਝਦਾ। ਆਪਾਂ ਕਿਸੇ 'ਤੇ ਇਲੈਕਸ਼ਨ ਲੜਨੇ ਆ, ਆਪਾਂ ਪੋਲੀਟਿਕਸ ਹੈ, ਜਨਤਕ ਮੁੱਦਿਆਂ ਦੀ ਗੱਲ ਕਰੀਏ, ਜਨਤਕ ਮੁੱਦਿਆਂ ਨੇ ਪਰਸਨਲ ਕਿਸੇ ਦੇ ਧਰਮ 'ਤੇ ਕਮੈਂਟ ਕਰਨਾ ਬੜਾ ਮੰਦਭਾਗਾ ਹੈ। ਔਰ ਬਿੱਟੂ ਜੀ ਦੀ ਆਪਾਂ ਗੱਲ ਕਰ ਲਈਏ, ਲੰਮਾ ਸਮਾਂ ਯੂਥ ਕਾਂਗਰਸ ਉਹਨਾਂ ਦੇ ਨਾਲ ਕੰਮ ਵੀ ਕੀਤਾ, ਚਾਹੇ 2005 ਤੋਂ ਅਸੀਂ ਦੇਖ ਲਈਏ, ਜਿੰਨੇ ਵੀ ਐਜੀਟੇਸ਼ਨ ਹੋਏ ਨੇ, ਬਠਿੰਡੇ ਲਾਠੀ ਚਾਰਜ ਹੋਇਆ, ਇਸ ਬੰਦੇ ਨੇ ਆਪਣੇ ਸਿਰ ਤੋਂ ਪੱਗ ਲਹਿਣ ਨਹੀਂ ਦਿੱਤੀ। ਭੁੰਜੇ ਬਹਿ ਕੇ ਡਾਂਗਾਂ ਖਾਧੀਆਂ, ਕੁੱਟ ਖਾਧੀ, ਸਿਰ ਤੋਂ ਪੱਗ ਲਹਿਣ ਨਹੀਂ ਦਿੱਤੀ। ਪੱਗ ਦਾ ਸਤਿਕਾਰ ਕਰਨੇ ਆ। ਜੇ ਸਿੱਖ ਪਰਿਵਾਰ ਦਾ ਬੰਦਾ ਗੋਗੀ ਜੀ ਇਹ ਗੱਲ ਕਹਿਣ ਤਾਂ ਉਹਨਾਂ ਵਾਸਤੇ ਬੜਾ ਮਾੜਾ।
ਤੁਹਾਡੇ ਵੱਲੋਂ ਕੰਪਲੇਂਟ ਹੈ ਜੀ?
ਇਹ ਅਸੀਂ ਜਿਹੜੇ ਐਮਸੀ ਹੈ ਬਿੱਟੂ ਜੀ ਦੇ ਨਾਲ ਹਸਤਾਖਰ ਨੇ, ਅਸੀਂ ਇਹ ਕੰਪਲੇਂਟ ਉਹਨਾਂ ਦੇ ਖਿਲਾਫ ਸੀਪੀ ਸਾਹਿਬ ਨੂੰ ਇਹ ਦੇਣ ਜਾ ਰਹੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ।
ਕਿੰਨੇ ਐਮਸੀ ਵੱਲੋਂ?
ਅਸੀਂ ਤਿੰਨ ਚਾਰ ਜਿਹੜੇ ਐਮਸੀ ਹੈ ਅਸੀਂ ਆਏ ਹਾਂ, ਉਹ ਕੰਪਲੇਂਟ ਦੇਣੀ ਹੈ। ਇਹ ਤਾਂ ਗੋਗੀ ਜੀ ਇਸ ਗੱਲ ਤੇ ਜਨਤਕ ਮਾਫੀ ਮੰਗਣ, ਕਹਿਣ ਵੀ ਮੇਰੇ ਵਾਸਤੇ ਖੜੀ ਮੰਗ ਤਾਂ ਇਹੀ ਹੈ ਸੀਪੀ ਸਾਹਿਬ ਨੂੰ ਕਾਰਵਾਈ ਕਰਨਗੇ ਤੇ ਜਿਹੜੇ ਰਾਜਨੀਤਿਕ ਬੰਦਾ ਉਹ ਰਿਅਲਾਈਜ਼ ਕਰੇ ਇਹ ਪਬਲਿਕਲੀ ਲੋਕਾਂ ਦੇ ਸਾਹਮਣੇ ਵੀ ਮੈਂ ਇਹੋ ਜਿਹੀ ਬਿਆਨਬਾਜ਼ੀ ਨਹੀਂ ਕਰੂੰਗਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਬੰਦੇ ਨੂੰ ਸੋਚਣਾ ਚਾਹੀਦਾ।
ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜਿਹੜਾ 295 ਦਾ ਪਰਚਾ ਦਰਜ ਬਣਦਾ ਉਹਨਾਂ ਦੇ ਖਿਲਾਫ ਧਾਰਮਿਕ ਭਾਵਨਾ ਭੜਕਾਉਣ ਦਾ, ਉਹ ਮੁਕੱਦਮਾ ਦਰਜ ਕਰੇ ਪੁਲਿਸ ਪ੍ਰਸ਼ਾਸਨ।
ਕੋਈ ਕਲਿੱਪਿੰਗ ਵਗੈਰਾ ਵੀ ਨਾਲ ਦੇ ਦਿਓ।
ਉਹ ਕਲਿੱਪਿੰਗ ਹੈਗੀ ਹੈ ਸਰ, ਕਲਿੱਪਿੰਗ ਹੈਗੀ ਹੈ, ਫੇਸਬੁੱਕ ਤੇ ਚੜ੍ਹੀ ਹੋਈ ਹੈ, ਜਨਤਕ ਹੈ, ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ।
ਸਰ, ਤੁਹਾਡਾ ਨਾਮ ਕੀ ਹੈ ਜੀ?
ਮੈਂ ਇਕਬਾਲ ਸਿੰਘ ਡੀਕੋ, ਆਪਣੇ ਵਾਰਡ ਨੰਬਰ 51 ਤੋਂ, ਮੇਰੀ ਵਾਈਫ ਐਮਸੀ ਸੀ।
ਨਹੀਂ, ਇਹਦੇ ਲਈ ਮਤਲਬ ਕਾਂਗਰਸ ਪਾਰਟੀ ਜਿਹੜੇ ਉੱਪਰ ਲੀਡਰ ਬੈਠੇ ਆ, ਉਹ ਵੀ ਮਤਲਬ ਕਾਰਵਾਈ
ਅਸੀਂ ਕੰਪਲੇਂਟ ਦੇ ਕੇ ਜਿਹੜੀ ਸਾਡੀ ਜ਼ਿਲ੍ਹਾ ਹੈਗੀ ਹੈ ਡਿਸਟ੍ਰਿਕਟ ਕਾਂਗਰਸ, ਉਹਦੇ ਸੰਗਿਆਨ 'ਚ ਆ ਗੱਲ ਤੇ ਉਸ ਤੋਂ ਬਾਅਦ ਉਹਨੂੰ ਪ੍ਰਦੇਸ਼ ਕਾਂਗਰਸ ਤੱਕ ਲੈ ਕੇ ਜਾਵਾਂਗੇ ਇਸ ਮੁੱਦੇ ਨੂੰ।
ਤੁਸੀਂ ਐਜ਼ ਏ ਕਾਂਗਰਸਮੈਨ ਕੰਪਲੇਂਟ ਦੇਣ ਆਏ ਹੋ, ਐਜ਼ ਏ ਸਿੱਖ ਪਰਸਨ ਦੇਣ ਆਏ ਹੋ?
ਐਜ਼ ਕਾਂਗਰਸਮੈਨ, ਐਜ਼ ਦੇਖੋ, ਕਾਂਗਰਸਮੈਨ ਵੀ ਹੈ ਪਰ ਐਜ਼ ਸਿੱਖ ਵੀ ਹੈ, ਸਰਦਾਰ ਆ, ਦਾੜ੍ਹੀ ਕੇਸ ਰੱਖੇ ਆ।
ਕੈਮਰਾ ਫੇਸ
ਜੀ।
ਕਾਂਗਰਸਮੈਨ ਤਾਂ ਹੈ ਹੀ ਹੈ ਪਰ ਪਹਿਲਾਂ ਸਿੱਖ ਹੈ, ਪਹਿਲਾਂ ਆਪਣਾ ਧਰਮ, ਬਾਅਦ 'ਚ ਪਾਰਟੀ ਹੈ।
ਕਾਰਵਾਈ ਦੀ ਮੰਗ।
ਕਾਰਵਾਈ ਲਈ ਸੀਪੀ ਸਾਹਿਬ ਨੂੰ ਇਸ ਕਰਕੇ ਲਿਖ ਕੇ ਦੇਣੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰਨ।
ਆ ਦਿਖਾ ਦਿਓ ਕੰਪਲੇਂਟ ਯਾਰ।
ਆਹ ਕੰਪਲੇਂਟ ਹੈ ਜੀ।
ਇੱਧਰ
ਉੱਪਰ ਕਰ।
ਠੀਕ, thank you, thank you.
ਹਾਂਜੀ ਭਾਜੀ, ਹਾਂਜੀ ਭਾਜੀ, ਸੀਪੀ ਆਫਿਸ ਪਹੁੰਚੇ।
ਜੋ ਕਿ ਪਿੱਛੇ ਦਿਨੀ ਸਾਡੇ ਲੁਧਿਆਣਾ ਵੈਸਟ ਤੋਂ ਜਿਹੜੇ ਐਮਐਲਏ ਗੁਰਪ੍ਰੀਤ ਗੋਗੀ ਜੀ ਨੇ, ਉਹਨਾਂ ਨੇ ਬਿਆਨ ਦਿੱਤਾ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਤੋਂ, ਉਹ ਜਿੱਥੇ ਵੀ ਕਿਤੇ ਜਾਂਦੇ ਨੇ ਉਹਨਾਂ ਦਾ ਉਦਘਾਟਨ ਕਰਨਾ, ਪੱਗ ਥੱਲੋਂ 50 ਕੱਢਦੇ ਨੇ ਤੇ ਉਹ ਮੂਹਰੇ ਕਰਕੇ ਤੇ ਉਹਨੂੰ ਰੀਬਨ ਦੀ ਥਾਂ ਕੱਟ ਕੇ ਤੇ ਉਦਘਾਟਨ ਕਰਦੇ ਨੇ।
ਹਾਂਜੀ।
ਤੇ ਬਹੁਤ ਬੜੀ ਮਾੜੀ ਗੱਲ ਹੈ ਕਿਸੇ ਦੀਆਂ ਧਾਰਮਿਕ ਭਾਵਨਾ ਭੜਕਾਉਣੀਆਂ। ਸਿੱਖ ਦੀ ਜਿਹੜਾ ਸਿਰ ਦਾ ਤਾਜ ਹੈ ਪੱਗ, ਆਪਾਂ ਕਿਸੇ ਦੀ ਪੱਗ 'ਤੇ ਕਮੈਂਟ ਕਰਨਾ ਇਹ ਬੜਾ ਮਾੜਾ। ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਅਸੀਂ ਦਰਖਾਸਤ ਦੇਣ ਆਏ ਹਾਂ ਸਾਰੇ ਅਸੀਂ ਕੌਂਸਲਰ ਇਕੱਠੇ ਹੋ ਕੇ ਵੀ ਇਹਦੇ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਗੋਗੀ ਜੀ ਨੇ ਉਹ ਜਨਤਕ ਤੌਰ 'ਤੇ ਮਾਫੀ ਮੰਗਣ ਇਸ ਗੱਲ ਦੀ। ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ ਤੇ ਪੋਲੀਟੀਕਲ ਬੰਦਾ ਤੇ ਤਜਰਬਾ ਹੋ ਗਿਆ, ਦੋ ਚਾਰ ਵਾਰ ਜਿਹੜਾ ਕੌਂਸਲਰ ਰਹਿ ਲਿਆ, ਚਲੋ ਹੁਣ ਐਮਐਲਏ ਬਣ ਗਏ, ਉਹਨਾਂ ਦਾ ਇੱਕ ਰਾਜਨੀਤਿਕ ਜੀਵਨ ਦਾ ਤਜਰਬਾ ਹੋ ਗਿਆ ਤੇ ਤਜਰਬੇ ਵਾਲਾ ਬੰਦਾ ਇਹੋ ਜਿਹੀ ਮਾੜੀ ਗੱਲ ਕਵੇ, ਮੈਂ ਤਾਂ ਉਹਨੂੰ ਬਹੁਤ ਮਾੜਾ ਸਮਝਦਾ। ਆਪਾਂ ਕਿਸੇ 'ਤੇ ਇਲੈਕਸ਼ਨ ਲੜਨੇ ਆ, ਆਪਾਂ ਪੋਲੀਟਿਕਸ ਹੈ, ਜਨਤਕ ਮੁੱਦਿਆਂ ਦੀ ਗੱਲ ਕਰੀਏ, ਜਨਤਕ ਮੁੱਦਿਆਂ ਨੇ ਪਰਸਨਲ ਕਿਸੇ ਦੇ ਧਰਮ 'ਤੇ ਕਮੈਂਟ ਕਰਨਾ ਬੜਾ ਮੰਦਭਾਗਾ ਹੈ। ਔਰ ਬਿੱਟੂ ਜੀ ਦੀ ਆਪਾਂ ਗੱਲ ਕਰ ਲਈਏ, ਲੰਮਾ ਸਮਾਂ ਯੂਥ ਕਾਂਗਰਸ ਉਹਨਾਂ ਦੇ ਨਾਲ ਕੰਮ ਵੀ ਕੀਤਾ, ਚਾਹੇ 2005 ਤੋਂ ਅਸੀਂ ਦੇਖ ਲਈਏ, ਜਿੰਨੇ ਵੀ ਐਜੀਟੇਸ਼ਨ ਹੋਏ ਨੇ, ਬਠਿੰਡੇ ਲਾਠੀ ਚਾਰਜ ਹੋਇਆ, ਇਸ ਬੰਦੇ ਨੇ ਆਪਣੇ ਸਿਰ ਤੋਂ ਪੱਗ ਲਹਿਣ ਨਹੀਂ ਦਿੱਤੀ। ਭੁੰਜੇ ਬਹਿ ਕੇ ਡਾਂਗਾਂ ਖਾਧੀਆਂ, ਕੁੱਟ ਖਾਧੀ, ਸਿਰ ਤੋਂ ਪੱਗ ਲਹਿਣ ਨਹੀਂ ਦਿੱਤੀ। ਪੱਗ ਦਾ ਸਤਿਕਾਰ ਕਰਨੇ ਆ। ਜੇ ਸਿੱਖ ਪਰਿਵਾਰ ਦਾ ਬੰਦਾ ਗੋਗੀ ਜੀ ਇਹ ਗੱਲ ਕਹਿਣ ਤਾਂ ਉਹਨਾਂ ਵਾਸਤੇ ਬੜਾ ਮਾੜਾ।
ਤੁਹਾਡੇ ਵੱਲੋਂ ਕੰਪਲੇਂਟ ਹੈ ਜੀ?
ਅਸੀਂ ਜਿਹੜੇ ਐਮਸੀ ਹੈ ਬਿੱਟੂ ਜੀ ਦੇ ਨਾਲ ਹਸਤਾਖਰ ਨੇ, ਅਸੀਂ ਇਹ ਕੰਪਲੇਂਟ ਉਹਨਾਂ ਦੇ ਖਿਲਾਫ ਸੀਪੀ ਸਾਹਿਬ ਨੂੰ ਇਹ ਦੇਣ ਜਾ ਰਹੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ।
ਕਿੰਨੇ ਐਮਸੀ ਵੱਲੋਂ?
ਅਸੀਂ ਤਿੰਨ ਚਾਰ ਜਿਹੜੇ ਐਮਸੀ ਹੈ ਅਸੀਂ ਆਏ ਹਾਂ, ਉਹ ਕੰਪਲੇਂਟ ਦੇਣੀ ਹੈ। ਇਹ ਤਾਂ ਗੋਗੀ ਜੀ ਇਸ ਗੱਲ ਤੇ ਜਨਤਕ ਮਾਫੀ ਮੰਗਣ, ਕਹਿਣ ਵੀ ਮੇਰੇ ਵਾਸਤੇ ਖੜੀ ਮੰਗ ਤਾਂ ਇਹੀ ਹੈ ਸੀਪੀ ਸਾਹਿਬ ਨੂੰ ਕਾਰਵਾਈ ਕਰਨਗੇ ਤੇ ਜਿਹੜੇ ਰਾਜਨੀਤਿਕ ਬੰਦਾ ਉਹ ਬਲਾਈਜ਼ ਕਰੇ ਪਬਲਿਕਲੀ ਲੋਕਾਂ ਦੇ ਸਾਹਮਣੇ ਵੀ ਮੈਂ ਇਹੋ ਜਿਹੀ ਬਿਆਨਬਾਜ਼ੀ ਨਹੀਂ ਕਰੂੰਗਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਬੰਦੇ ਨੂੰ ਸੋਚਣਾ ਚਾਹੀਦਾ।
ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਜਿਹੜਾ 295 ਦਾ ਪਰਚਾ ਦਰਜ ਬੰਦਾ ਉਹਨਾਂ ਦੇ ਖਿਲਾਫ ਧਾਰਮਿਕ ਭਾਵਨਾ ਭੜਕਾਉਣ ਦਾ, ਉਹ ਮੁਕੱਦਮਾ ਦਰਜ ਕਰੇ ਪੁਲਿਸ ਪ੍ਰਸ਼ਾਸਨ।
ਕੋਈ ਕਲਿੱਪਿੰਗ ਵਗੈਰਾ ਵੀ ਨਾਲ ਦੇ ਦਿਓ।
ਉਹ ਕਲਿੱਪਿੰਗ ਹੈਗੀ ਹੈ ਸਰ, ਕਲਿੱਪਿੰਗ ਹੈਗੀ ਹੈ, ਫੇਸਬੁੱਕ ਤੇ ਚੜੀ ਹੋਈ ਹੈ, ਜਨਤਕ ਹੈ, ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ।
ਸਰ, ਤੁਹਾਡਾ ਨਾਮ ਕੀ ਹੈ ਜੀ?
ਮੈਂ ਇਕਬਾਲ ਸਿੰਘ ਡੀਕੋ, ਆਪਣੇ ਵਾਰਡ ਨੰਬਰ 51 ਤੋਂ, ਮੇਰੀ ਵਾਈਫ ਐਮਸੀ ਸੀ।
ਨਹੀਂ, ਇਹਦੇ ਲਈ ਮਤਲਬ ਕਾਂਗਰਸ ਪਾਰਟੀ ਜਿਹੜੇ ਉੱਪਰ ਲੀਡਰ ਬੈਠੇ ਆ, ਉਹ ਵੀ ਮਤਲਬ ਕਾਰਵਾਈ?
ਅਸੀਂ ਕੰਪਲੇਂਟ ਦੇ ਕੇ ਜਿਹੜੀ ਸਾਡੀ ਜ਼ਿਲ੍ਹਾ ਹੈਗੀ ਹੈ ਡਿਸਟ੍ਰਿਕਟ ਕਾਂਗਰਸ, ਉਹਦੇ ਸੰਗਿਆਨ 'ਚ ਆ ਗੱਲ ਤੇ ਉਸ ਤੋਂ ਬਾਅਦ ਉਹਨੂੰ ਪ੍ਰਦੇਸ਼ ਕਾਂਗਰਸ ਤੱਕ ਲੈ ਕੇ ਜਾਵਾਂਗੇ ਇਸ ਮੁੱਦੇ ਨੂੰ।
ਤੁਸੀਂ ਐਜ਼ ਏ ਕਾਂਗਰਸਮੈਨ ਕੰਪਲੇਂਟ ਦੇਣ ਆਏ ਹੋ, ਐਜ਼ ਏ ਸਿੱਖ ਪਰਸਨ ਦੇਣ ਆਏ ਹੋ?
ਐਜ਼ ਕਾਂਗਰਸਮੈਨ, ਐਜ਼ ਦੇਖੋ, ਕਾਂਗਰਸਮੈਨ ਵੀ ਹੈ ਪਰ ਐਜ਼ ਸਿੱਖ ਵੀ ਹੈ, ਸਰਦਾਰ ਆ, ਦਾੜੀ ਕੇਸ ਰੱਖੇ ਆ।
ਕੈਮਰਾ ਫੇਸ।
ਜੀ।
ਕਾਂਗਰਸਮੈਨ ਤਾਂ ਹੈ ਹੀ ਹੈ ਪਰ ਪਹਿਲਾਂ ਸਿੱਖ ਹੈ, ਪਹਿਲਾਂ ਆਪਣਾ ਧਰਮ, ਬਾਅਦ 'ਚ ਪਾਰਟੀ ਹੈ।
ਕਾਰਵਾਈ ਦੀ ਮੰਗ।
ਕਾਰਵਾਈ ਲਈ ਸੀਪੀ ਸਾਹਿਬ ਨੂੰ ਇਸ ਕਰਕੇ ਲਿਖ ਕੇ ਦੇਣੇ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰਨ।
ਆ ਦਿਖਾ ਦਿਓ ਕੰਪਲੇਂਟ ਯਾਰ।
ਆਹ ਕੰਪਲੇਂਟ ਹੈ ਜੀ।
ਇੱਧਰ ਦਿਖਾਓ, ਇੱਧਰ।
ਉੱਪਰ ਕਰ।
ਠੀਕ, thank you, thank you.
Subscribe to One India channel and never miss an update.